ਦੇਖੋ, ਇੱਕ ਤਾਂ ਗੱਲ ਇਹ ਸਮਝ ਲਓ ਵੀ ਨਾ ਹੱਲ ਹੋਣ ਵਾਲਾ ਤਾਂ ਕੋਈ ਕਾਰਨ ਹੀ ਨਹੀਂ ਹੈ। ਹੱਲ ਹੋਊਗਾ ਔਰ ਹੱਲ ਕਰ ਵੀ ਲਿਆ ਬੈਠ ਕੇ ਇੱਥੇ ਅਸੀਂ। ਤੇ ਜਿਵੇਂ ਹੀ ਮੈਨੂੰ ਪਤਾ ਲੱਗਿਆ ਵੀ ਇਹ ਪ੍ਰੋਬਲਮ ਆ ਰਹੀ ਹੈ ਦੋ ਤਿੰਨ ਦਿਨ ਤੋਂ, ਤੇ ਮੈਂ ਸੀਨੀਅਰ ਅਫੀਸਰ ਨਾਲ ਸੰਪਰਕ ਕੀਤਾ, ਡੀ ਸੀ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਹੋਰ ਸੰਬੰਧਿਤ ਅਫਸਰਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਇੱਥੇ। ਬੁਲਾ ਕੇ ਸਾਰਿਆਂ ਨੇ ਇਹ ਫੈਸਲਾ ਲਿਆ ਵੀ ਆਉਣ ਵਾਲੇ ਦੋ ਤਿੰਨ ਦਿਨ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਹੱਲ ਆ ਉਹ ਕੱਢ ਦਿੱਤਾ ਜਾਊਗਾ। ਹੌਲੀ ਹੌਲੀ ਜਿਹੜਾ ਇਹ ਰਸਤਾ ਸਾਫ਼ ਹੋ ਜਾਊਗਾ, ਉਹਨਾਂ ਦੇ ਵੀ ਚੱਕ ਲਏ ਜਾਣਗੇ, ਜਿੱਥੇ ਜਿੱਥੇ ਵੀ ਕੂੜਾ ਪਿਆ ਉਹ ਸਾਰਾ ਸਫਾਈ ਕਰ ਦਿੱਤੀ।
ਕਿਉਂਕਿ ਅੱਗੇ
NGT ਵੱਲੋਂ ਮੋਹਾਲੀ ਦੇ ਡੰਪਿੰਗ ਗਰਾਊਂਡ 'ਚ ਕੂੜਾ ਸੁੱਟਣ ਤੇ ਲਗਾਈ ਪਾਬੰਦੀ ਨੂੰ ਲੈ ਕੇ ਹੋ ਰਹੀ ਸਿਆਸਤ ਤੇ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਵਿਰਾਮ ਲਗਾ ਦਿੱਤਾ ਹੈ। ਸ਼ਹਿਰ 'ਚ ਕੂੜਾ ਚੁੱਕਣ ਦਾ ਮਸਲਾ ਹੱਲ ਕਰਵਾਉਣ ਲਈ ਅਧਿਕਾਰੀਆਂ ਨਾਲ ਉਹਨਾਂ ਨੇ ਬੈਠਕ ਕੀਤੀ ਹੈ। ਕੂੜੇ ਦੀ ਸਮੱਸਿਆ ਨੂੰ ਲੈ ਕੇ ਨਗਰ ਨਿਗਮ ਦੇ ਸੱਤਾ ਪੱਖ ਮੇਅਰ ਅਤੇ ਡਿਪਟੀ ਮੇਅਰ ਤੇ ਵੀ ਤੰਜ ਕੱਸਿਆ ਹੈ। ਬੈਠਕ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ। ਇਸ ਦੌਰਾਨ ਬੈਠਕ ਦੇ ਵਿੱਚ ਕੀ ਕੀ ਉਹਨਾਂ ਵੱਲੋਂ ਫੈਸਲੇ ਲਏ ਗਏ, ਤੁਸੀਂ ਵੀ ਸੁਣੋ।
ਐਮਐਲਏ ਸਾਹਿਬ, ਅ, ਪਿਛਲੇ ਕਈ ਦਿਨਾਂ ਤੋਂ ਇੱਕ ਹਫ਼ਤਾ ਹੋ ਗਿਆ ਮੋਹਾਲੀ ਦੇ ਵਿੱਚ ਕੂੜੇ ਨੂੰ ਲੈ ਕੇ ਜਿਸ ਤਰ੍ਹਾਂ ਸਿਆਸਤ ਹੋ ਰਹੀ ਆ, ਜਿਸ ਤਰ੍ਹਾਂ ਦਾ ਹਾਲ ਹੋ ਰਿਹਾ, ਅੱਗੇ ਬਰਸਾਤ ਦਾ ਮੌਸਮ ਆ ਰਿਹਾ, ਜੇਕਰ ਹੱਲ ਨਾ ਹੋਇਆ ਤਾਂ ਕੀ ਤੁਹਾਨੂੰ ਨਤੀਜੇ ਨਿਕਲਦੇ ਨੇ? ਅੱਜ ਅਸੀਂ ਮੀਟਿੰਗ ਕੀਤੀ ਆ, ਕੋਈ ਨਿਕਲਿਆ ਕੋਈ ਨਤੀਜਾ?
ਦੇਖੋ, ਇੱਕ ਤਾਂ ਗੱਲ ਇਹ ਸਮਝ ਲਓ ਵੀ ਨਾ ਹੱਲ ਹੋਣ ਵਾਲਾ ਤਾਂ ਕੋਈ ਕਾਰਨ ਹੀ ਨਹੀਂ ਹੈ। ਹੱਲ ਹੋਊਗਾ ਔਰ ਹੱਲ ਕਰ ਵੀ ਲਿਆ ਬੈਠ ਕੇ ਇੱਥੇ ਅਸੀਂ। ਤੇ ਜਿਵੇਂ ਹੀ ਮੈਨੂੰ ਪਤਾ ਲੱਗਿਆ ਵੀ ਇਹ ਪ੍ਰੋਬਲਮ ਆ ਰਹੀ ਹੈ ਦੋ ਤਿੰਨ ਦਿਨ ਤੋਂ, ਤੇ ਮੈਂ ਸੀਨੀਅਰ ਅਫੀਸਰ ਨਾਲ ਸੰਪਰਕ ਕੀਤਾ, ਡੀ ਸੀ ਸਾਹਿਬ ਨੂੰ ਰਿਕੁਐਸਟ ਕੀਤੀ ਤੇ ਹੋਰ ਸੰਬੰਧਿਤ ਅਫਸਰਾਂ ਨੂੰ ਰਿਕੁਐਸਟ ਕਰਕੇ ਬੁਲਾਇਆ ਇੱਥੇ। ਬੁਲਾ ਕੇ ਸਾਰਿਆਂ ਨੇ ਇਹ ਫੈਸਲਾ ਲਿਆ ਵੀ ਆਉਣ ਵਾਲੇ ਦੋ ਤਿੰਨ ਦਿਨ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਹੱਲ ਆ ਉਹ ਕੱਢ ਦਿੱਤਾ ਜਾਊਗਾ। ਔਰ ਜਿੱਥੋਂ ਤੱਕ ਡੰਪਿੰਗ ਗਰਾਊਂਡ ਦੇ ਵਿੱਚ ਰੋਕ ਲੱਗੀ ਆ ਕੂੜਾ ਸੁੱਟਣ 'ਤੇ, ਤੇ ਉਹਦਾ ਜਿਹੜਾ ਪ੍ਰਬੰਧ ਆ ਉਹ ਕਰ ਲਿਆ ਗਿਆ ਤੇ ਪ੍ਰਾਈਵੇਟ ਜਿਹੜਾ ਬੰਦਾ ਹਾਇਰ ਕੀਤਾ ਜਾਊਗਾ। ਪ੍ਰਾਈਵੇਟ ਬੰਦਾ ਹਾਇਰ ਕਰਕੇ ਜਿੰਨੀ ਦੇਰ ਤੱਕ ਕੋਈ ਬਦਲਵਾਂ ਪ੍ਰਬੰਧ ਨਹੀਂ ਹੋ ਜਾਂਦਾ, ਅਸੀਂ ਉਹ ਪ੍ਰਾਈਵੇਟ ਬੰਦਾ ਇੱਥੋਂ ਚੁੱਕੂਗਾ, ਚੁੱਕ ਕੇ ਜਿਹੜਾ ਆਪਦਾ ਉਹਦਾ ਡੰਪਿੰਗ ਗਰਾਊਂਡ ਬਣਾਇਆ ਹੋਇਆ ਉਹ ਉੱਥੇ ਲੈ ਕੇ ਜਾਊਗਾ, ਤਾਂ ਕਿ ਮਤਲਬ ਕੋਈ ਕਿਸੇ ਕਿਸਮ ਦੀ ਸਮੱਸਿਆ ਲੋਕਾਂ ਨੂੰ ਨਾ ਆ ਸਕੇ।
ਐਮਐਲਏ ਸਾਹਿਬ, ਰੋਕ ਕਿਉਂ ਲੱਗੀ ਆ?
ਇਹ ਰੋਕ ਇਸ ਕਰਕੇ ਲੱਗੀ ਹੈ ਵੀ ਜਿੰਨਾ ਡੰਪਿੰਗ ਗਰਾਊਂਡ ਦੀ ਜਗ੍ਹਾ ਸੀ, ਜਿੰਨਾ ਉਹਦੇ ਵਿੱਚ ਕੂੜਾ ਆ ਸਕਦਾ ਸੀ ਉਹ ਆ ਚੁੱਕਿਆ ਤੇ ਵੱਧ ਗਿਆ, ਤੇ ਹੁਣ ਕੂੜਾ ਨਹੀਂ ਉੱਥੇ ਲੈ ਸਕਦਾ ਡੰਪਿੰਗ ਗਰਾਊਂਡ, ਇਸ ਕਰਕੇ ਉਹਨੇ ਰੋਕ ਲਾਤੀ ਹੈ। ਔਰ ਇਹ ਰੋਕ ਅਚਾਨਕ ਲੱਗੀ ਆ, ਕਿਸੇ ਦੇ ਧਿਆਨ ਵਿੱਚ ਨਹੀਂ ਸੀ, ਨਾ ਹੀ ਟਾਈਮ ਦਿੱਤਾ ਗਿਆ, ਇਮੀਡੀਏਟ ਰੋਕ ਦਿੱਤਾ ਗਿਆ ਵੀ ਕੂੜਾ ਨਹੀਂ ਸੁੱਟਿਆ ਜਾਣਾ ਉੱਥੇ, ਇਸ ਕਰਕੇ ਸਮੱਸਿਆ ਆਈ।
ਇਹ ਹਾਈ ਕੋਰਟ ਵੱਲੋਂ ਰੋਕ ਆ ਜਾਂ NGT ਵੱਲੋਂ ਰੋਕ ਲਾਈ ਗਈ ਹੈ?
ਨਹੀਂ ਹੈ ਜੀ, ਨਹੀਂ, ਇਹ NGT ਵੱਲੋਂ ਰੋਕ ਲੱਗੀ ਹੋਈ ਆ। ਔਰ NGT ਜਿਹੜਾ ਹੈ ਉਹ ਮਤਲਬ ਟਾਈਮ ਟੂ ਟਾਈਮ ਉਹਨਾਂ ਦੀਆਂ ਪ- ਜਿਹੜੀਆਂ ਪਾਰਟੀਆਂ ਨੇ ਇੱਥੇ ਆ ਕੇ ਮੋਨੀਟਰਿੰਗ ਵੀ ਕਰਦੀਆਂ ਰਹਿੰਦੀਆਂ ਨੇ, ਤੇ ਉਹਨਾਂ ਨੇ ਰੋਕ ਲਾਈ ਹੈ, ਤੇ ਇਸ ਕਰਕੇ ਅਚਾਨਕ ਇਹ ਸਮੱਸਿਆ ਜਿਹੜੀ ਆਈ ਆ। ਭਾਵੇਂ ਇਹ ਸਾਨੂੰ ਪਹਿਲਾਂ ਪ੍ਰਬੰਧ ਕਰ ਲੈਣਾ ਚਾਹੀਦਾ ਸੀ। ਕਾਰਪੋਰੇਸ਼ਨ ਦੇ ਵਿੱਚ ਜਿਹੜੇ ਅ, ਕਾਬਜ ਗਰੁੱਪ ਬੈਠਾ ਹੈ, ਉਹਨਾਂ ਨੂੰ ਐਟਲੀਸਟ ਇਹ ਸੋਚਣਾ ਚਾਹੀਦਾ ਸੀ ਵੀ ਇਹ ਇਹ ਪ੍ਰੋਬਲਮ ਆ ਸਕਦੀ ਹੈ, ਲੇਕਿਨ ਉਹਨਾਂ ਨੇ ਉਹਨਾਂ ਦਾ ਇੰਨਾ ਘੱਟ ਦਿਮਾਗ ਨਹੀਂ ਹੈਗਾ, ਇਸ ਕਰਕੇ ਇਹ ਸਮੱਸਿਆ ਇਸ ਕਰਕੇ ਵੀ ਆਈ ਵੀ ਜਿਹੜੇ ਬੰਦੇ ਉੱਥੇ ਬੈਠੇ ਨੇ ਉਹਨਾਂ ਨੂੰ ਮਤਲਬ ਉਹਨਾਂ ਦੀ ਸੋਚ ਇੱਥੇ ਤੱਕ ਪਹੁੰਚੀ ਹੋਣੀ ਹੈ।
ਇਹ NGT ਦੇ ਵੱਲੋਂ ਰੋਕ ਇਸ ਕਰਕੇ ਲਾਈ ਹੈ ਕਿ ਸੈਗਰੀਗੇਸ਼ਨ ਨਹੀਂ ਹੋ ਕੇ ਜਾਂਦਾ ਕੂੜਾ। ਕਾਰਪੋਰੇਸ਼ਨ ਵੱਲੋਂ ਇਸ ਕਿਤੇ ਨਾ ਕਿਤੇ ਇਸ ਗੱਲ ਨੂੰ ਅਣਗਹਿਲੀ ਵਰਤੀ ਆ, ਲੋਕਾਂ 'ਚ ਫਾਈਨ ਨਹੀਂ ਲਾਏ, ਜਾਂ ਉਹ ਕਹਿੰਦੇ ਨੇ ਵੀ ਜੇਕਰ ਕਾਰਪੋਰੇਸ਼ਨ ਦੇ ਏਰੀਏ ਦੇ ਵਿੱਚ ਕੂੜਾ ਜਾਂਦਾ ਤਾਂ ਆਰਐਮਸੀ ਪੁਆਇੰਟ ਤੇ ਜਾਂਦਾ, ਪਰ ਗਮਾਡਾ ਦੇ ਆਰਐਮਸੀ ਪੁਆਇੰਟ ਕਿੱਥੇ ਨੇ? ਉੱਥੋਂ ਬਿਨਾਂ ਸੈਗਰੀਗੇਸ਼ਨ ਕੂੜਾ ਜਿਹੜਾ ਸਿੱਧਾ ਡੰਪ ਕਰਾਉਣ ਜਾਂਦਾ, ਇਸ ਕਰਕੇ ਜਿਹੜਾ ਰੋਕ ਲੱਗੀ।
ਦੇਖੋ, ਸੈਗਰੀਗੇਸ਼ਨ ਦਾ ਜਿਸ ਤੱਕ ਸਵਾਲ ਆ, ਉਹਦੀ ਪ੍ਰੋਬਲਮ ਹੈ। ਲੋਕਾਂ ਨੂੰ ਅਵੇਅਰ ਵੀ ਕੀਤਾ ਗਿਆ, ਲੋਕ ਅਵੇਅਰ ਵੀ ਹਨ, ਲੇਕਿਨ ਤੁਹਾਨੂੰ ਅਣਗਹਿਲੀ ਤੁਹਾਨੂੰ ਪਤਾ ਹੀ ਹੈ, ਕਿਉਂਕਿ ਜਿਹੜਾ ਕਾਨੂੰਨ ਆ ਨਾ ਜੀ, ਉਹਨੂੰ ਇਨਫੋਰਸ ਕਰਨ ਵਾਸਤੇ ਬਹੁਤ ਲਿਮਟਿਡ ਪਾਵਰਾਂ ਸਾਡੇ ਕੋਲ ਨੇ, ਮਿਊਨਿਸਪਲ ਕਾਰਪੋਰੇਸ਼ਨ ਕੋਲ ਨੇ, ਅਤੇ ਕਿਤੇ ਨਾ ਕਿਤੇ ਇਹ ਪ੍ਰੋਬਲਮ ਆਉਂਦੀ ਹੈ, ਜਿਹਦੇ ਕਰਕੇ ਅਸੀਂ ਪੂਰਾ ਇਨਫੋਰਸ ਨਹੀਂ ਕਰ ਸਕਦੇ। ਅਸੀਂ ਲੋਕਾਂ ਨੂੰ ਵੀ ਬੇਨਤੀ ਕਰਕੇ ਦੇਖਿਆ ਨੇ, ਜਦੋਂ ਮੈਂ ਮੇਅਰ ਸੀ ਉਦੋਂ ਦਾ ਕੰਮ ਇਹ ਸ਼ੁਰੂ ਹੋਇਆ ਹੈ, ਲੇਕਿਨ ਲੋਕ ਵੀ ਇਹ ਗੱਲ ਸਮਝਣ ਨੂੰ ਤਿਆਰ ਨਹੀਂ ਵੀ ਕੂੜਾ ਜਿਹੜਾ ਅਲੱਗ-ਅਲੱਗ ਕਰਕੇ ਸੁੱਟਣਾ। ਕੂੜਾ ਜੇ ਘਰੋਂ ਹੀ ਸੈਗਰੀ ਸੈਗਰੀਗੇਟ ਹੋ ਕੇ ਆਵੇ ਤਾਂ ਇਹ ਕਿਤਨੀ ਪ੍ਰੋਬਲਮ ਆਉਂਦੀ ਹੁੰਦੀ ਹੈ।
ਕਾਰਪੋਰੇਸ਼ਨ ਸੱਤਾ ਪੱਖ ਤਾਂ ਸਿੱਧਾ ਅਧਿਕਾਰੀਆਂ ਨੂੰ ਜਿਹੜਾ ਜ਼ਿੰਮੇਵਾਰ ਠਹਿਰਾ ਰਿਹਾ। ਉਹ ਕਹਿੰਦੇ ਨਾ ਤਾਂ ਸਾਨੂੰ NGT ਦਾ ਨੋਟਿਸ ਦਿੱਤਾ ਜਾ ਰਿਹਾ। ਕੱਲ੍ਹ ਅਧਿਕਾਰੀਆਂ ਦੇ ਪੁਤਲੇ ਫੂਕ ਕੇ ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ।
ਦੇਖੋ, ਮੇਰੀ ਬੇਨਤੀ ਇਹ ਹੈ ਵੀ ਇਹ ਤਾਂ ਇਹ ਹੈ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਆ ਨਾ, ਉਹ ਦੂਜੇ 'ਤੇ ਪਾਉਣ ਵਾਲਾ ਕੰਮ ਹੈ। ਮੈਂ ਇਹ ਸਮਝਦਾ ਵੀ ਜਿਹੜਾ ਬੰਦਾ ਮੌਕੇ 'ਤੇ ਬੈਠਾ, ਚੇਅਰ ਕਰ ਰਿਹਾ, ਮੇਅਰ ਹੈ, ਡਿਪਟੀ ਮੇਅਰ ਹੈ ਜਾਂ ਸੀਨੀਅਰ ਡਿਪਟੀ ਮੇਅਰ ਹੈ, ਇਹ ਉਹਨਾਂ ਦਾ ਲੈਵਲ ਦਾ ਕੰਮ ਆ। ਉਹਨਾਂ ਨੇ ਡਾਇਰੈਕਸ਼ਨ ਦੇਣੀ ਹੈ। ਜਿਹੜੀ ਐਡਮਿਨਿਸਟ੍ਰੇਸ਼ਨ ਆ, ਜਿਹੜੇ ਆਫੀਸਰ ਉਹਨਾਂ ਨੂੰ ਡਾਇਰੈਕਸ਼ਨ ਦੇਣੀ ਵੀ ਤੁਸੀਂ ਆਹ ਕੰਮ ਕਰੋ, ਆਹ ਪ੍ਰੋਬਲਮ ਆ ਰਹੀ ਆ, ਇਹ ਪ੍ਰੋਬਲਮ ਦਾ ਇਹ ਹੱਲ ਆ, ਜਾਂ ਮੈਨੂੰ ਦੱਸੋ ਵੀ ਆਹ ਪ੍ਰੋਬਲਮ ਆਉਣੀ ਆ, ਇਹਦਾ ਹੱਲ ਕੱਢ ਕੇ ਸਾਨੂੰ ਦੱਸੋ। ਇਹ ਉਹਨਾਂ ਦਾ ਕੰਮ ਆ। ਇਹ ਹੁਣ ਅਫਸਰਾਂ 'ਤੇ ਗੱਲ ਪਾ ਕੇ ਆਪਣੀ ਜ਼ਿੰਮੇਵਾਰੀ 'ਤੇ ਭੱਜ ਨਹੀਂ ਸਕਦੇ ਹੈਗੇ। ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਅਤੇ ਅਫਸਰਾਂ ਤੋਂ ਵੀ ਮੈਂ ਇਹ ਸਮਝਦਾ ਵੀ ਕਿਤੇ ਨਾ ਕਿਤੇ ਕਸੂਰ ਹੈ ਵੀ ਇਹਨਾਂ ਨੇ ਮੌਕੇ 'ਤੇ ਉੱਤੇ ਐਕਸ਼ਨ ਨਾ ਲੈ ਕੇ ਇਹ ਸਮੱਸਿਆ ਨੂੰ ਇੱਥੇ ਤੱਕ ਪਹੁੰਚਣ ਦਿੱਤਾ।
ਕਹਿੰਦੇ ਵੀ ਸਾਨੂੰ NGT ਦਾ ਹਾਲੇ ਤੱਕ ਨੋਟਿਸ ਨਹੀਂ ਦਿੱਤਾ ਗਿਆ ਤਾਂ ਕਿ ਅਸੀਂ ਪੜ੍ਹ ਕੇ ਜਿਹੜਾ ਅੱਗੇ ਜਿਹੜਾ ਕੋਈ ਹਾਈ ਕੋਰਟ ਜਾਂ ਕਿਤੇ ਦਰਵਾਜ਼ਾ ਖੜਕਾਉਣਾ ਪਵੇ, ਸਾਨੂੰ ਖੜਕਾਈਏ ਜਾ ਕੇ।
ਨਹੀਂ, ਗੱਲ ਇਹ ਆ ਵੀ ਕੋਰਟ ਕਚਹਿਰੀ ਦੇ ਦਰਵਾਜ਼ੇ ਤੱਕ ਖੜਕਾਓ, ਪਰ ਇਹਨਾਂ ਕੰਮਾਂ ਨੂੰ ਟਾਈਮ ਲੱਗਦਾ। ਤੁਸੀਂ ਕਰਨ ਵਾਲੇ ਹੋ, ਤੁਸੀਂ ਮਾਲਕ ਹੋ, ਤੁਸੀਂ ਐਡਮਿਨਿਸਟ੍ਰੇਟਰ ਹੋ, ਤੁਸੀਂ ਖੁਦ ਕਰੋ ਜਾ ਕੇ ਨੋਟਿਸ। ਕੋਰਟ ਕਚਹਿਰੀ ਤਾਂ ਇਹ ਹੋਵੇ ਵੀ ਜੇ ਕਿਸੇ ਨੂੰ ਕਹਿ ਕੇ ਕਰਾਉਣਾ, ਜਾਂ ਤੁਸੀਂ ਖੁਦ ਹੀ ਕਰਨ ਵਾਲੇ ਹੋ, ਮੇਅਰ, ਡਿਊਟੀ ਮੇਅਰ ਤਾਂ ਤੁਸੀਂ ਹੋ, ਤੁਸੀਂ ਕੰਮ ਕਰਵਾਓ ਕਹਿ ਕੇ। ਜਦੋਂ ਬੰਦ ਹੀ ਕਰਤਾ ਤੇ ਅਫਸਰਾਂ ਨੂੰ ਕਿਹੜੇ ਕੋਈ ਸ਼ੌਕ ਚੜ੍ਹਿਆ ਹੋਇਆ ਬਈ ਕਿਆ ਕਹਿੰਦੇ ਆ ਡੰਪਿੰਗ ਗਰਾਊਂਡ ਦੇ ਵਿੱਚ ਜੀ ਅਸੀਂ ਕੂੜਾ ਨਹੀਂ ਸੁੱਟਣ ਦੇਣਾ। ਅਤੇ ਇਸ ਕਰਕੇ ਜੇ ਕੋਈ ਨੋਟਿਸ ਆਇਆ, ਜੇ ਕੋਈ ਪ੍ਰੋਬਲਮ ਆਈ ਤਾਂ ਹੀ ਮਤਲਬ ਉਹ ਬੰਦ ਹੋਇਆ ਉੱਥੇ। ਅਤੇ ਮੈਂ ਇਹ ਸਮਝਦਾ ਵੀ ਇਹ ਨੋਟਿਸ ਉਹਨਾਂ ਨੂੰ ਮੰਗਣ ਦੀ ਬਜਾਏ ਕੰਮ ਕਰਨਾ ਚਾਹੀਦਾ ਜਿਹਦੇ 'ਤੇ ਲੋਕਾਂ ਨੂੰ ਰਿਲੀਫ ਮਿਲੇ।
ਐਮ ਐਲ ਏ ਸਾਹਿਬ, ਤੁਸੀਂ ਮੇਅਰ ਵੀ ਰਹੇ ਹੋ ਕਾਰਪੋਰੇਸ਼ਨ 'ਚ ਅਤੇ ਹੁਣ ਤੁਸੀਂ ਐਮ ਐਲ ਏ ਵੀ ਹੋ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਡੰਪਿੰਗ ਗਰਾਊਂਡ ਦਾ ਮਾਮਲਾ ਚੱਲਦਾ, ਡੇਰਾ ਬੱਸੀ ਕੋਲ ਸਮਗੌਲੀ ਕੋਲੇ ਕਹਿੰਦੇ ਸੀ ਬਣੂਗਾ ਜੀ, ਉਹ ਜ਼ਮੀਨ ਵੀ ਲੈ ਲਈ, ਉਹ ਤੋਂ ਬਾਅਦ ਉਹ ਵਿੱਚ ਰਹਿ ਗਿਆ ਪ੍ਰੋਜੈਕਟ। ਕੀ ਹੁਣ ਕੋਈ ਉਹ ਅੱਗੇ ਵਧਣ ਦਾ ਆਸਰਾ ਹੈ ਕਿ ਉਮੀਦ ਹੈ?
ਦੇਖੋ, ਜਿਹੜਾ ਕ- ਸਮਗੌਲੀ ਜ਼ਮੀਨ ਲਈ ਗਈ ਪੰਜਾਹ ਏਕੜ, ਉਹ ਮੇਰੀ ਟੈਨਿਓਰ ਦੇ ਵਿੱਚ ਲਈ ਗਈ। ਮੈਂ ਹੀ ਗਮਾਡਾ 'ਤੇ ਪ੍ਰੈਸ਼ਰ ਪਾਇਆ ਅਤੇ ਉਹ ਜਿਹੜਾ ਪੰਜਾਹ ਕਰੋੜ ਇਕੱਤੀ ਕਰੋੜ ਰੁਪਏ ਦੀ ਜਿਹੜੀ ਜ਼ਮੀਨ ਅਕਵਾਇਰ ਹੋਈ, ਉਹਦੇ ਵਿੱਚ ਕਿਤੇ ਨਾ ਕਿਤੇ ਕਾਨੂੰਨੀ ਅੜਚਣਾ ਕਰਕੇ ਸਾਨੂੰ ਪੁਜੈਸ਼ਨ ਨਹੀਂ ਮਿਲ ਸਕਿਆ।
ਕਾਰਪੋਰੇਸ਼ਨ ਨੂੰ ਪੋਜੈਸ਼ਨ ਲੇਟ ਹੋਣ ਕਰਕੇ ਹੁਣ ਵੀ ਬਾਰਾਂ ਏਕੜ ਦਾ ਪੋਜੈਸ਼ਨ ਨਹੀਂ ਮਿਲਿਆ ਹੈਗਾ, ਅਠੱਤੀ ਏਕੜ ਦਾ ਪੋਜੈਸ਼ਨ ਹੈ, ਲੇਕਿਨ ਫਿਰ ਵੀ ਉਹਦਾ ਟੈਂਡਰ ਲਾ ਤਾ, ਲੇਕਿਨ ਟੈਂਡਰ ਇੱਕ ਆਇਆ, ਇੱਕ ਟੈਂਡਰ ਨੂੰ ਅਲੋਟ ਨਹੀਂ ਕੀਤਾ ਜਾ ਸਕਦਾ ਸੀ, ਇਸ ਕਰਕੇ ਹੁਣ ਦੁਬਾਰਾ ਉਹਨੂੰ ਰੀਕਾਲ ਕੀਤਾ ਟੈਂਡਰ ਨੂੰ ਅਤੇ ਜਦੋਂ ਵੀ ਹੁਣ ਕੋਈ ਟੈਂਡਰ ਆਉਂਦਾ ਤਾਂ ਉਹਨੂੰ ਕੰਪਨੀ ਨੂੰ ਅਲੋਟ ਕਰਦਾ, ਉੱਥੇ ਕੰਮ ਆ ਜਿਹੜਾ ਉਹ ਸ਼ੁਰੂ ਬਹੁਤ ਜਲਦੀ ਹੋ ਜਾਊਗਾ। ਲੇਕਿਨ ਉਦੋਂ ਪਹਿਲਾਂ ਸਾਨੂੰ ਬਦਲਵੇਂ ਪ੍ਰਬੰਧ ਕਰਨੇ ਪੈਣਗੇ ਅਤੇ ਅੱਜ ਜਿਹੜੀ ਮੀਟਿੰਗ ਹੋਈ ਆ, ਅਸੀਂ ਉਹਦੇ ਵਿੱਚ ਲਗਭਗ ਆਲਮੋਸਟ ਬਦਲਵੇਂ ਪ੍ਰਬੰਧਾਂ ਦਾ ਜਿਹੜਾ ਕੰਮ ਕਰਤਾ ਅਤੇ ਮੇਰਾ ਖਿਆਲ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ ਜਿਹੜਾ ਸਾਰੇ ਹੀ ਕੂੜੇ ਦੀ ਸਫਾਈ ਹੈ ਹੋ ਜਾਊਗੀ।
ਕੀ ਬਦਲਵਾ ਪ੍ਰਬੰਧ ਹੋਊਗਾ?
ਨਹੀਂ, ਬਦਲਵਾਂ ਪ੍ਰਬੰਧ ਇਹੀ ਕੀਤਾ ਵੀ ਜਿਹੜੇ ਆਰ ਐਮ ਸੀ ਨੇ ਉੱਥੇ ਕੂੜਾ ਇਕੱਠਾ ਹੁੰਦਾ ਅਤੇ ਉੱਥੋਂ ਜਿਹੜਾ ਪ੍ਰਾਈਵੇਟ ਜਿਹੜਾ ਲੈ ਕੇ ਜਾਣਗੇ ਬੰਦੇ, ਕੂੜਾ ਚੁੱਕਣਗੇ ਅਤੇ ਆਪਦੇ ਉਹ ਲਾ ਲਾਲੜੂ ਇੱਕ ਡੰਪਿੰਗ ਗਰਾਊਂਡ ਬਣਾਇਆ ਹੈ ਅਤੇ ਉੱਥੇ ਉਹ ਆਪਣਾ ਡੰਪ ਕਰਨਗੇ।
ਗਮਾਡਾ ਦੇ ਕਿੰਨੇ ਪੁਆਇੰਟ ਨੇ ਜਿਹੜੇ ਆਰ ਐਮ ਸੀ ਪੁਆਇੰਟ ਕਿੰਨੇ ਨੇ ਗਮਾਡਾ ਏਰੀਆ ਦੇ ਵਿੱਚ?
ਮੇਰੇ ਖਿਆਲ ਚਾਰ ਕੁ ਗਮਾਡਾ ਦੇ ਨੇ ਆਰ ਐਮ ਸੀ ਪੁਆਇੰਟ ਅਤੇ ਬਾਕੀ ਸੌ ਚੌਦਾਂ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਨੇ।
ਸੁਸਾਇਟੀਆਂ ਵਾਲੇ ਦੇ ਵਿੱਚ ਵੀ ਕਹਿੰਦੇ ਉਹਨਾਂ ਦਾ ਵੀ ਸੈਗਰੀਗੇਸ਼ਨ, ਕੂੜਾ ਚੱਕਣਾ ਬੰਦ ਕਰਤਾ। ਆਰ ਐਮ ਸੀ ਜਿਹੜੇ ਪੁਆਇੰਟ ਨੇ ਕਿਸੇ ਵੀ ਸੁਸਾਇਟੀ ਨਹੀਂ ਬਣਾਏ। ਉਹ ਕਹਿੰਦੇ ਅਸੀਂ ਤਾਂ ਕਰੋੜਾਂ ਰੁਪਏ ਦਾ ਅ, ਜਿਹੜਾ ਟੈਕਸ ਦਿੰਦੇ ਹਾਂ ਤੇ ਫਿਰ ਸਾਤੋਂ ਟੈਕਸ ਕਾਹਦਾ ਇਕੱਠਾ ਕੀਤਾ ਜਾਂਦਾ, ਕਹਿੰਦੇ ਜੇ ਚੈੱਕ ਹੀ ਨਹੀਂ ਕਰਨਾ ਸੀ ਹੁਣ ਤਾਂ,
ਨਹੀਂ ਨਹੀਂ, ਮੈਂ ਕਹਿੰਦਾ ਵੀ ਪ੍ਰੋਬਲਮ ਅਸਲ 'ਚ ਜਦੋਂ ਆ ਗਈ ਨਾ ਜੀ, ਉਹਦੇ ਵਿੱਚ ਸਾਰੇ ਉਲਝ ਗਏ, ਕਿਸੇ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਵੀ ਕਰਨਾ ਕੀ ਹੈ। ਹੌਲੀ ਹੌਲੀ ਜਿਹੜਾ ਇਹ ਰਸਤਾ ਸਾਫ਼ ਹੋ ਜਾਊਗਾ, ਉਹਨਾਂ ਦੇ ਵੀ ਚੱਕ ਲਏ ਜਾਣਗੇ, ਜਿੱਥੇ ਜਿੱਥੇ ਵੀ ਕੂੜਾ ਪਿਆ ਸਾਰਾ ਸਫਾਈ ਕਰ ਦਿੱਤੀ ਜਾਊ।
ਕਿਉਂਕਿ ਅੱਗੇ।